ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਜਣੇ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਟਾਈਮ ਹੈਗਾ ਜੀ ਸਵੇਰ ਦਾ ਤੇ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਦਾ ਤੇ 16 ਤਰੀਕ ਹੈ ਜੀ ਅੱਜ। ਤੇ ਸਵੇਰ ਦੇ 7:30 ਨਹੀਂ ਜੀ, 7:45 ਹੋ ਚੁੱਕੇ ਨੇ। ਤੇ ਅਰਸ਼ਨੂਰ ਵੀ ਸਕੂਲ ਗਿਆ ਚਲਾ ਤੇ ਆਪਾਂ ਜਿਹੜੇ ਪਸ਼ੂ ਢਾਂਡੇ ਦੇ ਕੰਮ ਸੀ ਉਹ ਵੀ ਓਕੇ ਕਰ ਲਏ, ਬਾਹਰੋਂ ਵਿਹੜੇ ਦੀ ਸਫਾਈ ਵੀ ਕਰ ਲਈ। ਬਸ ਹੁਣ ਸਿਰਫ ਰਹਿ ਗਏ ਆਪਣੇ ਨਾਸ਼ਤੇ ਵਾਲੇ, ਯਾਨੀ ਕਿ ਜਿਵੇਂ ਸਵੇਰੇ ਅਰਸ਼ਨੂਰ ਦੀ ਰੋਟੀ ਬਣਾਈ ਸੀ ਹਨਾ ਸਕੂਲ ਜਾਣ ਲੱਗੇ, ਤਾਂ ਆਪਣੀ ਚਾਹ ਵਗੈਰਾ ਪੀ ਲਈ ਹੈਗੀ ਆ, ਉਹ ਵਾਲੇ ਬਰਤਨ ਰਹਿ ਗਏ ਆਪਣੇ ਸਾਫ਼ ਕਰਨ ਵਾਲੇ। ਹੁਣ ਮੈਂ ਕਰਦੀ ਹਾਂ ਉਹ ਵਾਲੇ ਭਾਂਡੇ ਸਾਫ਼ ਤੇ ਕੱਪੜੇ ਧੋਣ ਵਾਲੇ ਰਹਿ ਗਏ ਤੇ ਝਾੜੂ ਪੋਚਾ ਰਹਿ ਗਿਆ ਤੇ ਬਾਕੀ ਜਿਹੜਾ ਕੰਮ ਸੀਗਾ ਉਹ ਆਪਾਂ ਖਤਮ ਕਰ ਲਿਆ। ਤੇ ਕਿਉਂਕਿ ਅੱਜ ਮੇਰੀ ਤਬੀਅਤ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਸੀਗਾ, ਕਿਉਂਕਿ ਪਹਿਲਾਂ ਤਾਂ ਮੈਂ ਇੱਥੋਂ ਹੀ ਦਵਾਈ ਲਈ ਸੀਗੀ ਪਿੰਡੋਂ, ਪਰ ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ। ਫਿਰ ਮੈਂ ਕੱਲ੍ਹ ਜਾ ਕੇ ਸਾਦਿਕ ਤੋਂ ਦਵਾਈ ਲੈ ਕੇ ਆਈ, ਸ਼ਹਿਰ ਤੋਂ ਜਾ ਕੇ ਦਵਾਈ ਲੈ ਕੇ ਆਈ, ਉਹਦੇ ਨਾਲ ਮੈਨੂੰ ਕਾਫੀ ਫਰਕ ਪੈ ਗਿਆ। ਤੇ ਬਾਕੀ ਕੋਈ ਗੱਲ ਨਹੀਂ, ਚਲੋ ਦਵਾਈ ਤਾਂ ਉਹਨਾਂ ਨੇ ਕਿਹਾ ਹੀ ਹੈ, ਡਾਕਟਰ ਨੇ ਵੀ ਕਹਿੰਦੇ ਖਾਣੀ ਪਊਗੀ ਹਾਲੇ ਲਗਾਤਾਰ, ਕਿਉਂਕਿ ਜ਼ਿਆਦਾ ਵੀਕਨੈਸ ਜਿਹੀ ਆ ਗਈ ਆ, ਉਹਦੇ ਕਾਰਨ ਉਹ ਕਹਿੰਦਾ ਕਿ ਦਵਾਈ ਤਾਂ ਖਾਣੀ ਪਊਗੀ। ਬਾਕੀ ਦਵਾਈ ਦੇ ਨਾਲ ਜਿਹੜਾ ਫਰਕ ਪੈ ਗਿਆ ਕੁਛ। ਤੇ ਅੱਜ ਮੈਂ ਜਲਦੀ ਜਲਦੀ ਉੱਠ ਕੇ ਫਿਰ ਜਿਹੜੇ ਕੰਮ ਸੀ ਖਤਮ ਕਰ ਲਏ ਤੇ ਬਸ ਹੁਣ ਮੈਂ ਕੱਪੜੇ ਧੋਣੀ ਆ, ਨਾਲੇ ਭਾਂਡੇ ਵਗੈਰਾ ਸਾਫ਼ ਕਰਦੀ ਹਾਂ, ਨਾਲੇ ਆਪਾਂ ਜਿਹੜੇ ਕਰਦੇ ਹਾਂ ਸਾਫ਼ ਸਫਾਈ ਦੇ ਕੰਮ ਆਪਣੇ। ਤੇ ਚਲੋ ਜੀ, ਹਾਂਜੀ, ਪਲੀਜ਼ ਤੁਹਾਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਕੀ ਕਮੈਂਟ ਕਰਕੇ ਇਸ ਤਰ੍ਹਾਂ ਵੀ ਦੱਸਿਆ ਕਰੋ ਕਿ ਆਪਾਂ ਕਿਹੜੀ ਵੀਡੀਓ ਤੁਹਾਡੇ ਨਾਲ ਜਿਹੜੀ ਸ਼ੇਅਰ ਕਰੀਏ। ਕੁਛ ਕੁ ਥੋੜ੍ਹਾ ਜਿਹਾ ਤੁਸੀਂ ਵੀ ਹਿੰਟ ਦੇ ਦਿਆ ਕਰੋ ਜੀ, ਕਿਉਂਕਿ ਮੇਰੇ ਕੋਲੇ ਤਾਂ ਸਿਰਫ ਡੇਲੀ ਰੂਟੀਨ ਦੇ ਆਪਣੇ ਜਿਹੜੇ ਕੰਮ ਆ, ਮਾਰਨਿੰਗ ਰੂਟੀਨ ਦੇ ਹੋ ਗਏ, ਈਵਨਿੰਗ ਹੋ ਗਏ ਹਨਾ ਜਿਹੜੇ, ਤੇ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਬਾਕੀ ਥੋੜ੍ਹਾ ਬਹੁਤਾ ਹਿੰਟ ਦਿਆ ਕਰੋ ਜੀ, ਆਪਾਂ ਕਿੱਦਾਂ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਕਿੱਦਾਂ ਦਾ ਵਲੌਗ ਤੁਹਾਡੇ ਲਈ ਲੈ ਕੇ ਆਈਏ। ਬਾਕੀ ਕਿਉਂਕਿ ਗਰਮੀ ਕਰਕੇ ਇੱਕ ਕੰਮ ਦਾ ਕਸ ਕਰਕੇ ਤੇ ਕਿਤੇ ਜਾਇਆ ਆਇਆ ਵੀ ਨਹੀਂ ਜਾਂਦਾ, ਨਹੀਂ ਤਾਂ ਚਲੋ ਆਪਾਂ ਕਿਤੇ ਜਾਈਏ ਤਾਂ ਉਹ ਵੀ ਤੁਹਾਡੇ ਨਾਲ ਜਿਹੜੇ ਵਲੌਗ ਆਪਾਂ ਸ਼ੇਅਰ ਕਰੀਏ। ਤੇ ਕੋਈ ਗੱਲ ਨਹੀਂ ਜੀ, ਆਪਾਂ ਵਧੀਆ ਵਧੀਆ ਵਲੌਗ ਤੁਹਾਡੇ ਨਾਲ ਲੈ ਕੇ ਆਏ ਸ਼ੇਅਰ ਕਰਿਆ ਕਰਾਂਗੇ। ਤੇ ਬਾਕੀ ਮੈਨੂੰ ਕਮੈਂਟ ਆਏ ਸੀਗੇ ਕਿ ਤੀਆਂ ਦਾ, ਕਿ ਇਸ ਵਾਰੀ ਤੁਸੀਂ ਤੀਆਂ ਨਹੀਂ ਲਾਈਆਂ। ਹਾਂਜੀ, ਇਸ ਵਾਰੀ ਆਪਾਂ ਤੀਆਂ ਦਾ ਪ੍ਰੋਗਰਾਮ ਜਿਹੜਾ ਨਹੀਂ ਕੀਤਾ ਹੈਗਾ ਆਪਣੇ ਪਿੰਡ ਦੇ ਵਿੱਚ, ਕਿਉਂਕਿ ਆਪਣੇ ਪਿੰਡ ਦੇ ਵਿੱਚ ਕਾਫੀ ਮਰਗਾਂ ਹੋ ਗਈਆਂ ਸੀਗੀਆਂ ਤੇ ਫਿਰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਹਨਾ, ਕਿਉਂਕਿ ਜੇ ਖੁਸ਼ੀ ਹੋਵੇ ਪਿੰਡ ਦੇ ਵਿੱਚ ਤਾਂ ਫਿਰ ਹੀ ਆਪਾਂ ਕੋਈ ਵੀ ਜਿਹੜਾ ਇਹ ਹਨਾ ਪ੍ਰੋਗਰਾਮ ਜਿਹੜਾ ਆਪਾਂ ਮਨਾ ਸਕਦੇ ਹਾਂ। ਤੇ ਇਸ ਤਰ੍ਹਾਂ ਕਰਕੇ ਫਿਰ ਹੋ ਗਿਆ ਸੀਗਾ, ਇੱਕ ਮੇਰੇ ਖੁਦ ਦੇ ਹਨਾ ਵੀ ਬ੍ਰਦਰ ਦੀ ਤੁਹਾਨੂੰ ਮੈਂ ਦੱਸਿਆ ਸੀ ਡੈਥ ਹੋ ਗਈ ਸੀਗੀ, ਤੇ ਫਿਰ ਤਾਂ ਕਰਕੇ ਮੇਰਾ ਵੀ ਮਨ ਨਹੀਂ ਹੈਗਾ ਸੀਗਾ। ਬਾਕੀ ਜਿਹੜੀਆਂ ਸੀਗੀਆਂ ਮੇਰੇ ਨਾਲ ਦੀਆਂ ਹਨਾ, ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਮਨਾਉਣਾ ਚਾਹੁੰਦੇ ਹੋ ਤੀਆਂ ਦਾ ਪ੍ਰੋਗਰਾਮ ਤਾਂ ਤੁਸੀਂ ਮਨਾ ਸਕਦੇ ਹੋ, ਤੁਸੀਂ ਮਨਾ ਲਓ। ਤੇ ਪਰ ਮੈਂ ਨਹੀਂ ਵੀ ਤੀਆਂ ਦਾ ਜਿਹੜਾ ਪ੍ਰੋਗਰਾਮ ਆ ਮੈਂ ਨਹੀਂ ਕਰਵਾ ਪਾਉਂਗੀ ਇਸ ਵਾਰੀ। ਤੇ ਫਿਰ ਉਹਨਾਂ ਨੇ ਕਹਿਤਾ ਸੀ, ਉਹ ਕਹਿੰਦੇ ਕਿ ਜੇ ਤੂੰ ਨਹੀਂ ਆਉਣਾ ਤਾਂ ਫਿਰ ਅਸੀਂ ਵੀ ਨਹੀਂ ਕਰਨਾ। ਤੇ ਬਾਕੀ ਕੁਛ ਕੁ ਪਿੰਡ ਦੇ ਵਿੱਚ ਮੌਤਾਂ ਹੋਈਆਂ ਸੀਗੀਆਂ ਹੈ ਨਾ, ਤਾਂ ਕਰਕੇ ਫਿਰ ਆਪਾਂ ਜਿਹੜਾ ਇਹ ਪ੍ਰੋਗਰਾਮ ਇਸ ਵਾਰੀ ਕੈਂਸਲ ਕਰਤਾ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਆਉਣ ਵਾਲਾ ਟਾਈਮ ਜਿਹੜਾ ਸੁੱਖ ਸ਼ਾਂਤੀ ਦੇ ਰੱਖੇ ਹੈ ਨਾ, ਤੰਦਰੁਸਤੀ ਰੱਖੇ ਪਰਮਾਤਮਾ ਨਗਰ ਖੇੜੇ ਦੇ ਵਿੱਚ। ਤੇ ਆਪਾਂ ਕੋਈ ਗੱਲ ਨਹੀਂ ਜੀ, ਆਉਂਦੇ ਸਾਉਣ ਨੂੰ ਆਪਾਂ ਵਧੀਆ ਜਿਹੜਾ ਪ੍ਰੋਗਰਾਮ ਤੀਆਂ ਦਾ ਕਰਾਂਗੇ। ਪਰ ਇਸ ਵਾਰੀ ਤੀਆਂ ਦਾ ਜਿਹੜਾ ਪ੍ਰੋਗਰਾਮ ਆ, ਇਸ ਕਰਕੇ ਜਿਹੜਾ ਆਪਾਂ ਨਹੀਂ ਕੀਤਾ ਸੀਗਾ। ਤੇ ਜੇ ਆਪਾਂ ਕਿਉਂਕਿ ਪ੍ਰੋਗਰਾਮ ਆਪਾਂ ਤੀਆਂ ਦਾ ਜਿਹੜਾ ਕਰਦੇ ਤਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਸੀਗਾ, ਕਿਉਂਕਿ ਪਿਛਲੀ ਵਾਰ ਵੀ ਕੀਤਾ ਸੀਗਾ ਜਦੋਂ ਪ੍ਰੋਗਰਾਮ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਤੇ ਉਸ ਤੋਂ ਪਹਿਲਾਂ ਵੀ ਪ੍ਰੋਗਰਾਮ ਤਾਂ ਕਰਦੇ ਸੀ, ਪਰ ਉਸ ਟਾਈਮ 'ਤੇ ਜਿਹੜੀ ਕੋਈ ਵੀਡੀਓ ਵਗੈਰਾ ਹੈ ਨਾ ਇਸ ਤਰ੍ਹਾਂ ਮੈਂ ਨਹੀਂ ਪਾਉਂਦੀ ਸੀ, ਕਿਉਂਕਿ ਮੇਰਾ ਚੈਨਲ ਤਾਂ ਬਣਿਆ ਹੋਇਆ ਸੀਗਾ, ਚੈਨਲ ਤਾਂ ਬਣਾ ਲਿਆ ਸੀਗਾ, ਪਰ ਮੈਂ ਕੋਈ ਵੀ ਜਿੱਦਾਂ ਵੀਡੀਓ ਜਾਂ ਵਲੌਗ ਨਹੀਂ ਪਾਇਆ ਸੀਗਾ। ਉਸ ਦਾ ਕਾਰਨ ਇਹੀ ਸੀਗਾ ਕਿਉਂਕਿ ਮੈਨੂੰ ਐਂ ਸੀਗਾ ਕਿ ਲੋਕ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦੇ। ਪਰ ਫਿਰ ਇਹ ਚੀਜ਼ ਹੈ ਨਾ ਆਪਾਂ ਸੋਚੀ ਕਿ ਆਪਾਂ ਲੋਕਾਂ ਵੱਲ ਦੇਖੀ ਜਾਵਾਂਗੇ, ਜੇ ਆਪਾਂ ਭੁੱਖੇ ਬੈਠੇ ਹਾਂ ਤਾਂ ਲੋਕਾਂ ਨੇ ਆਪਾਂ ਨੂੰ ਖਾਣ ਨੂੰ ਵੀ ਨਹੀਂ ਦੇਣ ਆਉਣਾ ਘਰੇ, ਤੇ ਜੇ ਆਪਾਂ ਰੱਜ ਕੇ ਬੈਠੇ ਹਾਂ ਤਾਂ ਤਾਂ ਵੀ ਨਹੀਂ ਲੋਕਾਂ ਨੇ ਸਲਾਹੁਣਾ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਦਾਤੀ ਦੇ ਇੱਕ ਪਾਸੇ ਦੰਦੇ ਨੇ ਪਰ ਦੁਨੀਆ ਦੇ ਦੋਹੀਂ ਪਾਸੇ ਦੰਦੇ ਨੇ। ਜੇ ਤਾਂ ਕੋਈ ਵੀ ਜਨਾਨੀ ਆ ਚਾਹੇ ਮਰਦ ਆ ਕੋਈ ਵੀ ਆ ਹੈ ਨਾ, ਜੇ ਤਾਂ ਕੋਈ ਮਿਹਨਤ ਕਰਦਾ ਤਾਂ ਉਹਨੂੰ ਵੀ ਨਹੀਂ ਛੱਡਦੇ, ਮਿਹਨਤ ਕਰਨ ਵਾਲੇ ਨੂੰ ਵੀ ਨਹੀਂ ਛੱਡਦੇ ਗੇ। ਤੇ ਜੇ ਕੋਈ ਨਹੀਂ ਮਿਹਨਤ ਕਰਦਾ ਹੈ ਨਾ ਅਤੇ ਭੁੱਖਾ ਮਰਦਾ ਤਾਂ ਫਿਰ ਵੀ ਉਹਨੂੰ ਕਹਿ ਦਿੰਦੇ ਆ ਕਿ ਹਾਂ ਇਹ ਤਾਂ ਭੁੱਖਾ ਮਰੂਗਾ, ਇਹ ਕੰਮ ਨਹੀਂ ਕਰਦਾ। ਜੇ ਕੋਈ ਕੰਮ ਕਰਦਾ ਤਾਂ ਫਿਰ ਉਹਨੂੰ ਗਲਤ ਹੈ ਨਾ ਦਿੰਦੇ ਆ। ਇਸ ਕਰਕੇ ਲੋਕਾਂ ਦੀ ਹੁਣ ਆਪਾਂ ਪਰਵਾਹ ਕਰਨੀ ਛੱਡਤੀ, ਕਿਉਂਕਿ ਜਦੋਂ ਕਹਿੰਦੇ ਹੁੰਦੇ ਆਪਦਾ ਪਰਿਵਾਰ ਨਾਲ ਆ, ਤੇ ਸਿਰਫ ਇੱਕ ਪਰਮਾਤਮਾ ਦੀ ਆਪਾਂ ਨੂੰ ਪਰਵਾਹ, ਉਸ ਪਰਮਾਤਮਾ ਦਾ ਡਰ ਆ, ਦੂਸਰਾ ਆਪਣੇ ਮਾਂ ਪਿਓ ਦਾ, ਆਪਣੇ ਹਸਬੈਂਡ ਦਾ ਮੈਨੂੰ ਹੁੰਦਾ ਹੈ ਨਾ, ਆਪਦੇ ਬੱਚਿਆਂ ਦਾ ਹੁੰਦਾ। ਆਪਾਂ ਨੂੰ ਸਿਰਫ ਆਪਣੀ ਫੈਮਿਲੀ ਦੇ ਤੱਕ ਮਤਲਬ ਆ, ਆਪਾਂ ਹੋਰ ਕਿਸੇ ਤੱਕ ਸੀਮਿਤ ਨਹੀਂ ਰਹਿੰਦੇ ਗੇ। ਤੇ ਕਿਉਂਕਿ ਹੁਣ ਵੀ ਜਿਹੜੇ ਮੇਰੇ ਵਲੌਗ ਆ, ਦੇਖੋ ਜਦੋਂ ਮੈਂ ਵਲੌਗ ਪਾਉਂਦੀ ਆ ਤਾਂ ਦੇਖੋ ਕਈ ਵਾਰੀ ਤਾਂ ਹੁਣ ਮੇਰਾ ਜਿਹੜਾ ਵਲੌਗ ਆ ਮੇਰਾ ਬੇਟਾ ਬਣਾਉਂਦਾ ਤੇ ਜੇ ਮੇਰੇ ਹਸਬੈਂਡ ਘਰੇ ਹੁੰਦੇ ਉਹ ਵੀ ਬਣਾਉਂਦੇ ਨੇ। ਅਕਸਰ ਵਲੌਗ ਮੈਂ ਬਣਾਉਂਦੀ ਹਾਂ, ਐਡੀਟਿੰਗ ਕਰਦੀ ਹਾਂ ਹੈ ਨਾ, ਤਾਂ ਘਰੇ ਹੀ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਆ, ਕਿਉਂਕਿ ਮੈਂ ਉਹਨਾਂ ਦੀ ਪਹਿਲਾਂ ਉਹਨਾਂ ਤੋਂ ਸਹਿਮਤੀ ਲੈ ਕੇ ਉਹਨਾਂ ਦੇ ਕਹਿਣ 'ਤੇ ਹੀ ਮੈਂ ਵਲੌਗ ਪਾਉਣ ਲੱਗੀ ਹਾਂ, ਮੈਂ ਆਪਣੀ ਮਰਜ਼ੀ ਨਾਲ ਤਾਂ ਪਾਉਣ ਨਹੀਂ ਲੱਗੀ ਗੀ। ਤੇ ਜਦੋਂ ਮੇਰੀ ਫੈਮਿਲੀ ਨਹੀਂ ਮੈਨੂੰ ਕੁਛ ਕਹਿੰਦੀ ਤੇ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਨੀ। ਇਸ ਕਰਕੇ ਕਈ ਹੈਗੇ ਨੇ ਦੋ ਤਿੰਨ, ਕਿਉਂਕਿ ਉਹ ਆਪਦੇ ਘਰੇ ਤਾਂ ਝਾਤੀ ਨਹੀਂ ਮਾਰਦੇ, ਸਿਰਫ ਦੋ ਤਿੰਨ ਹੀ ਨੇ ਸਾਡੇ ਪਿੰਡ ਦੇ ਵਿੱਚ, ਹੈ ਵੀ ਵਧੀਆ, ਜਾਣੀ ਕਿ ਕੋਈ ਐਂ ਨਹੀਂ ਹੈਗਾ ਕੋਈ ਮੰਡੀਰ ਦੇ ਵਿੱਚ ਆ ਕੇ ਕਹਿ ਲਓ ਵੀ ਜਿਵੇਂ ਹੈ ਨਾ ਕੋਈ ਆਮ ਹੈ ਨਾ ਮੁੰਡੇ ਜਾਂ ਹੈਗੇ ਜਿਹੜੇ ਗੱਲਾਂ ਕਰਦੇ, ਨਾ ਬਿਲਕੁਲ ਵੀ ਨਹੀਂ। ਦੋ ਤਿੰਨ ਐਸੇ ਨੇ ਕਿਉਂਕਿ ਉਹਨਾਂ ਦੇ ਆਪਦੇ ਘਰ ਦੇ ਜਿਹੜੇ ਹਾਲਾਤ ਨੇ, ਮੈਂ ਸਾਫ਼ ਕਹੂੰਗੀ, ਮੈਂ ਉਹਨਾਂ ਤੋਂ ਡਰ ਕੇ ਨਹੀਂ ਕਹਿੰਦੀ, ਸਿਰਫ ਦੋ ਤਿੰਨ ਜਾਣੇ ਨੇ ਕਿ ਉਹਨਾਂ ਦੀ ਆਪਦੀ ਜਿਹੜੀ ਜਨਾਨੀ ਆ ਉਹਨਾਂ ਦੀ ਉਹ ਵੀ ਹੱਥ 'ਚ ਨਹੀਂ, ਉਹਨਾਂ ਦੀਆਂ ਧੀਆਂ ਵੀ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਗੀਆਂ। ਠੀਕ ਆ, ਚਲੋ ਕੋਈ ਹੈ ਨਾ ਉਹਨਾਂ ਨੂੰ ਕੋਈ ਜੋਬ ਵਗੈਰਾ ਮਿਲ ਗਈ, ਸਰਕਾਰੀ ਜੋਬ ਮਿਲ ਗਈ, ਤੇ ਸਰਕਾਰੀ ਜੋਬ ਹੋਣ ਦੇ ਕਾਰਨ ਉਹਨਾਂ ਦਾ ਆਪਦਾ ਜਿਹੜਾ ਕਹਿ ਲਓ ਵੀ ਚਾਲ ਚੱਲਣਾ, ਜਿਵੇਂ ਮੈਂ ਪੰਜਾਬੀ 'ਚ ਸਾਫ਼ ਹੀ ਕਹੂੰਗੀ, ਠੀਕ ਨਹੀਂ ਹੈਗਾ। ਤੇ ਫਿਰ ਵੀ ਉਹ ਮੰਨ ਕੇ ਚਲੋ ਜਦੋਂ ਚਲੋ ਮੇਰੀ ਵੀਡੀਓ ਜਦੋਂ ਮੈਂ ਪਾ ਦਿੱਤੀ, ਵੀਡੀਓ YouTube 'ਤੇ ਪਾਈ ਆ, ਹਰ ਇੱਕ ਕੋਲੇ ਜਾਊਗੀ, ਪਿੰਡ ਵਾਲਿਆਂ ਕੋਲੇ ਵੀ ਜਾਊਗੀ ਤੇ ਰਿਸ਼ਤੇਦਾਰਾਂ ਕੋਲੇ ਵੀ ਜਾਊਗੀ, ਹੈ ਨਾ। ਤੇ ਇਸ ਚੀਜ਼ ਨੂੰ ਚੰਗੀ ਸੋਚ ਦੇ ਵਿੱਚ ਲੈ ਕੇ, ਜੇ ਤਾਂ ਕੋਈ ਤਾਂ ਇਹ ਚੀਜ਼ ਕਹਿ ਰਿਹਾ ਹਾਂ ਵੀ ਚਲੋ ਚੰਗਾ ਕੰਮ ਆ, ਮਿਹਨਤ ਆ, ਮਿਹਨਤ ਦਿਖਾ ਰਹੇ ਹਾਂ ਆਪਾਂ ਲੋਕਾਂ ਨੂੰ ਆਪਦੀ ਕਿ ਅਸੀਂ ਆਹ ਮਿਹਨਤ ਕਰ ਰਹੇ ਹਾਂ, ਚਲੋ ਇਸ ਤੋਂ ਕਿਸੇ ਨੂੰ ਸਿੱਖਣ ਨੂੰ ਵੀ ਕੁਛ ਮਿਲਦਾ ਤੇ ਆਪਾਂ ਨੂੰ ਵੀ ਕੁਛ ਸਿੱਖਣ ਨੂੰ ਮਿਲਦਾ। ਤੇ ਕੋਈ ਤਾਂ ਇਸ ਚੀਜ਼ ਨੂੰ ਚੰਗਾ ਸਮਝ ਰਿਹਾ ਤੇ ਕੋਈ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦਾ। ਬਾਕੀ ਆਪਣੀ ਆਪਣੀ ਸੋਚ ਹੁੰਦੀ ਆ, ਹੈ ਨਾ। ਤੇ ਕੋਈ ਕਿਸ ਤਰ੍ਹਾਂ ਵੀ ਸਮਝੀ ਜਾਵੇ, ਮੈਂ ਪਰਵਾਹ ਨਹੀਂ ਕਰਦੀ। ਮੈਨੂੰ ਸੁਣਨ ਨੂੰ ਮਿਲੀਆਂ ਦੋ ਤਿੰਨ ਗੱਲਾਂ ਕਿ ਗੱਲਾਂ ਕਰ ਰਹੇ ਸੀਗੇ ਕਿ ਹੈ ਨਾ ਵੀ ਇਹ ਇਸ ਤਰ੍ਹਾਂ ਵੀਡੀਓ ਪਾਉਂਦੀ ਆ ਤੇ ਉਹ ਕਰਦੀ ਆ, ਹੈ ਨਾ। ਪਰ ਮੇਰੀ ਫੈਮਿਲੀ ਨੇ ਮੈਨੂੰ ਇਹ ਗੱਲ ਕਹਿਤੀ ਸੀਗੀ ਕਿ ਮੇਰੇ ਹਸਬੈਂਡ ਨੇ ਮੈਨੂੰ ਇਹ ਗੱਲ ਕਹਿਤੀ ਸੀ, ਕਹਿੰਦੇ ਕਿ ਕਹੀ ਜਾਣ ਦੇ, ਜਦੋਂ ਮੈਂ ਨਹੀਂ ਕੁਛ ਕਹਿੰਦਾ, ਹੈ ਨਾ। ਬਾਕੀ ਹਾਂ, ਇਹ ਗੱਲ ਹੈਗੀ ਆ ਜੀ, ਮੇਰੇ ਹਸਬੈਂਡ ਮੈਨੂੰ ਕੁਛ ਵੀ ਨਹੀਂ ਕਹਿੰਦੇ ਕਿ ਕਿਉਂਕਿ ਮੇਰੀ ਖੁਦ ਦੀ ਜਿੱਦਣ ਮੈਂ ਹੁਣ ਕਈ ਵਾਰੀ ਮੇਰੇ ਤੋਂ ਇਕੱਲੀ ਜਾਣੀ ਹੁੰਦੀ ਆ, ਉਹ ਖੇਤ ਹੁੰਦੇ ਆ, ਤਾਂ ਮੇਰੇ ਤੋਂ ਜੇ ਵਲੋਗ ਨਹੀਂ ਬਣਿਆ ਤਾਂ ਫਿਰ ਉਹ ਕਹਿ ਦਿੰਦੇ ਹੁੰਦੇ ਆ ਕਿ ਤੂੰ ਬਣਾ ਲੈਂਦੀ ਇਸ ਤਰ੍ਹਾਂ ਕਰਕੇ, ਚੱਲ ਆਹ ਕੰਮ ਛੱਡ ਦਿੰਦੀ, ਮੈਂ ਆ ਕੇ ਕਰਵਾ ਦਿੰਦਾ, ਕਿ ਇੰਨੀ ਸਪੋਰਟ ਬਹੁਤ ਹੁੰਦੀ ਆ। ਤੇ ਬਾਕੀ ਜੇ ਆਪਾਂ ਫੈਮਿਲੀ, ਹਾਂਜੀ, ਜੇ ਫੈਮਿਲੀ ਸਾਥ ਨਹੀਂ ਦਿੰਦੀ, ਫਿਰ ਆਪਾਂ ਕਹਿੰਦੇ ਹਾਂ ਕਿ ਚਲੋ ਜੇ ਨਹੀਂ ਵੀ ਇਹ ਚੰਗਾ ਕੰਮ, ਚਾਹੇ ਚੰਗਾ ਹੈ ਚਾਹੇ ਮਾੜਾ, ਕੋਈ ਵੀ ਕੰਮ ਆ, ਹੈ ਨਾ, ਜੇ ਆਪਣੀ ਫੈਮਿਲੀ ਸਪੋਰਟ ਨਹੀਂ ਕਰਦੀ ਆਪਾਂ ਨੂੰ ਤਾਂ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ। ਪਰ ਜੇ ਆਪਣੀ ਪਰਿਵਾਰ, ਆਪਣੀ ਫੈਮਿਲੀ ਆਪਣੀ ਸਪੋਰਟ ਕਰਦੀ ਆ ਤਾਂ ਆਪਾਂ ਨੂੰ ਕੋਈ ਵੀ ਕੰਮ ਆ ਜਿਹੜਾ ਉਹ ਮਾੜਾ ਨਹੀਂ ਹੁੰਦਾ ਗਾ, ਠੀਕ ਆ। ਬੰਦੇ ਦੀ ਸੋਚ ਮਾੜੀ ਹੁੰਦੀ ਆ, ਜਿਹੜਾ ਕੰਮ ਕੋਈ ਵੱਡਾ ਛੋਟਾ ਜਾਂ ਕੋਈ ਨਹੀਂ ਹੁੰਦਾ ਗਾ, ਠੀਕ ਆ। ਕਹਿੰਦੇ ਹੁੰਦੇ ਆ ਨਾ, ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਯਾਰੀ ਮਿਹਣਾ ਚੋਰੀ ਮਿਹਣਾ, ਤੇ ਹੈ ਨਾ ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ। ਜੇ ਕੋਈ ਮਿਹਨਤ ਕਰ ਰਿਹਾ ਤਾਂ ਉਹਦਾ ਕੋਈ ਮਿਹਣਾ ਨਹੀਂ ਹੈਗਾ। ਤੇ ਇਸ ਕਰਕੇ ਇਹ ਵੀ ਇੱਕ ਮਿਹਨਤ ਆ, ਕੋਈ ਮਾੜਾ ਕੰਮ ਤਾਂ ਹੈ ਨਹੀਂ। ਜਾਂ ਵੀ ਕੋਈ ਆਪਾਂ ਕੱਪੜੇ ਨਹੀਂ ਢੰਗ ਦੇ ਪਾਏ ਹੈਗੇ ਤੇ ਆਪਾਂ ਕੋਈ ਹੈ ਨਾ ਗਲਤ ਸੌਂਗ ਲਾ ਕੇ ਕੋਈ ਰੀਲ ਵਗੈਰਾ ਪਾ ਰਹੇ ਆ, ਇਹ ਚੀਜ਼ ਤਾਂ ਹੈ ਨਹੀਂ। ਮੈਂ ਜੋ ਆਪਣਾ ਘਰ ਦਾ ਕੰਮ ਆ, ਹੈ ਨਾ, ਉਹੀ ਸਿਰਫ ਪਹਿਲਾਂ ਵੀ ਮੈਂ ਕਰਦੀ ਸੀਗੀ, ਹੁਣ ਮੈਂ ਕੈਮਰਾ ਲਾ ਕੇ ਤੇ ਕੈਮਰੇ ਦੇ ਸਾਹਮਣੇ, ਹੈ ਨਾ, ਠੀਕ ਆ, ਆਪਣਾ ਕੰਮ ਜਿਹੜਾ ਕਰਦੀ ਹਾਂ ਤੇ ਉਹ ਕੰਮ ਤੁਹਾਡੇ ਤੱਕ ਸ਼ੇਅਰ ਕਰ ਦਿੰਦੀ ਹਾਂ। ਇਹਦੇ ਵਿੱਚ ਕੋਈ ਗਲਤ ਤਾਂ ਹੈ ਨਹੀਂ। ਬਾਕੀ ਕੋਈ ਗੱਲ ਨਹੀਂ ਜੀ, ਜਿੱਦਾਂ ਦੀ ਸੋਚ ਆ ਲੋਕਾਂ ਦੀ, ਹੈ ਨਾ, ਚੰਗੀ ਰੱਖਣ ਮਾੜੀ ਰੱਖਣ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਸੋਹਣੇ ਸੋਹਣੇ ਜਿਹੜੇ ਵਲੌਗ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਮੇਰੀ ਇਹ ਚੈਨਲ ਨੂੰ ਜਿਹੜੀ ਵੱਧ ਤੋਂ ਵੱਧ ਸਪੋਰਟ ਕਰਨੀ ਤੇ ਵੱਧ ਤੋਂ ਵੱਧ ਸਾਥ ਦਿਓ ਮੇਰਾ, ਤੇ ਆਪਾਂ ਸੋਹਣੇ ਸੋਹਣੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਕਰਦੇ ਹਾਂ ਹੁਣ ਆਪਾਂ ਆਪਣੇ ਕੰਮ ਧੰਦੇ ਸ਼ੁਰੂ, ਕਿਉਂਕਿ ਗੱਲਾਂ ਦੇ ਨਾਲ ਫਿਰ ਆਪਣੀ ਜਿਹੜੀ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਆ। ਤੇ ਆਪਾਂ ਹੁਣ ਕੰਮ ਧੰਦੇ ਕਰਦੇ ਹਾਂ ਸ਼ੁਰੂ ਤੇ ਨਾਲ ਨਾਲ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਚਲੋ ਜੀ, ਕਰਦੇ ਹਾਂ ਸ਼ੁਰੂ ਅੱਜ ਦੀ ਆਪਣੀ ਵੀਡੀਓ।
ਹਾਂਜੀ, ਲਓ ਜੀ, ਫਿਰ ਬਾਕੀ ਜਿਹੜਾ ਮੇਰਾ ਘਰ ਦਾ ਸਾਰਾ ਕੰਮ, ਸਾਫ਼ ਸਫਾਈ ਦਾ ਕੰਮ ਸੀਗਾ, ਸਾਰਾ ਕੰਮ ਜਿਹੜਾ ਖਤਮ ਹੋ ਚੁੱਕਿਆ ਸੀਗਾ। ਤੇ ਉਸ ਤੋਂ ਬਾਅਦ ਬਸ ਫਿਰ ਮੈਂ ਇੱਥੇ ਲੱਗੀ ਸੀ ਚਟਨੀ ਬਣਾਉਣ। ਤੇ ਚਟਨੀ ਬਣਾਉਂਗੀ ਮੈਂ ਚਿੱਬੜਾਂ ਦੀ, ਕਿਉਂਕਿ ਸਾਰੀਆਂ ਸਬਜ਼ੀਆਂ ਤੋਂ ਜਿਹੜਾ ਮਨ ਸੀਗਾ ਉਹ ਅੱਕਿਆ ਪਿਆ ਸੀਗਾ, ਵੀ ਕਿਸੇ ਵੀ ਸਬਜ਼ੀ ਨੂੰ ਦਿਲ ਨਹੀਂ ਕਰਦਾ ਸੀਗਾ। ਤੇ ਫਿਰ ਮੈਂ ਕਿਹਾ ਵੀ ਚੱਲ ਸਵੇਰ ਦਾ ਟਾਈਮ ਆ ਤੇ ਦਹੀਂ ਹੈਗੀ ਆ, ਆਪਾਂ ਵੀ ਰਾਇਤਾ ਬਣਾ ਲੈਂਦੇ ਹਾਂ, ਨਾਲ ਚਿੱਬੜਾਂ ਦੀ ਚਟਨੀ ਬਣਾ ਲੈਂਦੇ ਹਾਂ, ਕਿਉਂਕਿ ਰਾਇਤੇ ਦੇ ਨਾਲ ਸਵੇਰ ਦੇ ਟਾਈਮ ਜਾਂ ਹੈ ਨਾ ਚਿੱਬੜਾਂ ਦੀ ਚਟਨੀ ਹੋਵੇ ਤਾਂ ਬਹੁਤ ਸਵਾਦ ਲੱਗਦੀ ਹੈ ਰੋਟੀ, ਕਿਉਂਕਿ ਸਬਜ਼ੀਆਂ ਤੋਂ ਮਨ ਜਿਹਾ ਅੱਕ ਜਾਂਦਾ ਹੈ।
ਸਬਜ਼ੀਆਂ ਦਾ ਪਤਾ ਨਹੀਂ ਕਿਉਂ ਟੇਸਟ ਵੀ ਨਹੀਂ ਓਨਾ ਵਧੀਆ ਹੁੰਦਾ ਅੱਜ ਕੱਲ੍ਹ ਦੀਆਂ ਦਾ। ਅਤੇ ਸਬਜ਼ੀਆਂ ਮਹਿੰਗੀਆਂ ਵੀ ਬਹੁਤ ਹੋਈਆਂ ਪਈਆਂ, ਕੋਈ ਵੀ ਸਬਜ਼ੀ ਲੈ ਲਓ, 100 ਤੋਂ ਘੱਟ ਹੈ ਹੀ ਨਹੀਂ ਸਬਜ਼ੀ। ਅਤੇ ਫਿਰ ਆਪਾਂ ਲੱਗ ਗਏ ਸੀ ਇੱਥੇ ਚਟਨੀ ਬਣਾਉਣ। ਇੱਥੇ ਮੈਂ ਪਿਆਜ਼ ਪਾ ਲਿਆ ਸੀ ਇੱਕ ਅਤੇ ਹਰੀ ਮਿਰਚ ਪਾ ਲਈ ਸੀਗੀ। ਪਹਿਲਾਂ ਪਿਆਜ਼ ਨੂੰ ਅਤੇ ਹਰੀ ਮਿਰਚ ਨੂੰ ਕੁੱਟ ਲੂੰਗੀ ਅਤੇ ਉਸ ਤੋਂ ਬਾਅਦ ਫਿਰ ਆਪਾਂ ਪਾ ਲਾਂਗੇ ਚਿੱਬੜ। ਹਾਂਜੀ, ਅੱਗੇ ਨਾ ਪਿਛਲੀ ਵਾਰ ਆਪਣੇ ਪਿਛਲੀ ਤੋਂ ਪਿਛਲੀ ਵਾਰ ਆਪਾਂ ਲਿਆਂਦਾ ਸੀਗਾ ਬੀਜ ਜਿਹੜੇ ਛਿੰਬੇ ਕੱਦੂ ਹੁੰਦੇ ਉਹਨਾਂ ਦਾ, ਅਤੇ ਵੀ ਹਰ ਸਾਲ ਉਹ ਜਾਣੀ ਕਿ ਨਾ ਆਪਣੇ ਬੀਜ ਹੁੰਦਾ ਸੀਗਾ, ਕੱਦੂ ਇੰਨੇ ਲੱਗਦੇ ਹੁੰਦੇ ਸੀ ਨਾ, ਅਸੀਂ ਖੁਦ ਅੱਕ ਜਾਂਦੇ ਸੀਗੇ। ਕਦੇ ਕੋਈ ਕਿਸ ਤਰ੍ਹਾਂ ਦੀ ਕੋਈ ਚੀਜ਼ ਬਣਾ ਲੈਣੀ ਉਹਦੇ ਤੋਂ, ਕਦੇ ਕੁਛ ਕਦੇ ਕੁਛ, ਇੰਨੇ ਅੱਕੇ ਪਏ ਸੀ, ਕਦੇ ਕਿਸੇ ਕਿਸੇ ਨੂੰ ਫੜਾਉਣੇ, ਕਦੇ ਕਿਸੇ ਨੂੰ ਫੜਾਉਣੇ। ਅਤੇ ਇਸ ਵਾਰੀ ਕੱਦੂ ਇੰਨੇ ਮਹਿੰਗੇ ਹੋਏ ਅਤੇ ਸਾਡੇ ਐਤਕੀਂ ਸਾਡੇ ਆਪ ਦੇ ਕੱਦੂ ਜਿਹੜੇ ਹੋਏ ਨਹੀਂ, ਵੱਲਾਂ ਸਾਰੀਆਂ ਗਰਮੀ ਦੇ ਨਾਲ ਮੱਚ ਗਈਆਂ, ਇੱਕ ਵੀ ਕੱਦੂ ਨਹੀਂ ਲੱਗਿਆ। ਹੁਣ ਕਹਿੰਦੇ ਸੀਗੇ ਵੀ ਜਾ ਕੇ ਹੁਣ ਥੋੜ੍ਹੀਆਂ ਜਿਹੀਆਂ ਵੱਲਾਂ ਜਿਹੜੀਆਂ ਤੁਰੀਆਂ ਏ, ਵੀ ਜ਼ਿਆਦਾ ਗਰਮੀ ਕਰਕੇ ਨਾ, ਅਤੇ ਵੱਲਾਂ ਐਤਕੀ ਚੱਲੀਆਂ ਹੀ ਨਹੀਂ ਕੱਦੂਆਂ ਦੀਆਂ, ਨਾ ਕੱਦੂ ਨਾ ਕੋਈ ਤੋਰੀਆਂ, ਕੁਛ ਵੀ ਨਹੀਂ ਹੋਇਆ। ਅਤੇ ਅੱਗੇ ਸਾਡੇ ਇੰਨੀਆਂ ਆਮ ਹੋ ਜਾਂਦੀਆਂ ਹੁੰਦੀਆਂ ਸੀਗੀਆਂ, ਅਤੇ ਐਤਕੀ ਮਹਿੰਗੀਆਂ ਵੀ ਬਹੁਤ ਹੋ ਗਈਆਂ ਕੱਦੂ ਤੋਰੀਆਂ, ਅਤੇ ਐਤਕੀ ਆਪਦੇ ਵੀ ਨਹੀਂ ਵੱਲਾਂ ਹੋਈਆਂ, ਪਤਾ ਨਹੀਂ ਗਰਮੀ ਕਰਕੇ ਮੱਚ ਗਈਆਂ। ਅਤੇ ਇੱਥੇ ਮੈਨੂੰ ਲੱਗਦਾ ਸ਼ਾਇਦ ਚਾਚਾ ਜੀ ਦਾ ਪੁੱਤ ਆ ਗਿਆ ਸੀਗਾ ਅਤੇ ਉਹ ਮੈਨੂੰ ਪੁੱਛ ਰਿਹਾ ਸੀਗਾ ਵੀ ਤੁਸੀਂ ਕੀ ਕਰਦੇ ਹੋ, ਪਤਾ ਨਹੀਂ ਇੱਦਾਂ ਕੁਛ ਪੁੱਛ ਰਿਹਾ ਸੀਗਾ, ਅਤੇ ਮੈਂ ਵੀ ਉਹਦੇ ਨਾਲ ਹੀ ਗੱਲ ਕਰ ਰਹੀ ਸੀਗੀ। ਅਤੇ ਬਾਕੀ ਇੱਥੇ ਮੈਂ ਹੁਣ ਪਿਆਜ਼ ਨੂੰ ਅਤੇ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਅਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਚਿੱਬੜ। ਅਤੇ ਚਿੱਬੜ ਪਾ ਕੇ ਅਤੇ ਉਹ ਵੀ ਚੰਗੀ ਤਰ੍ਹਾਂ ਜਿਹੜੇ ਬੀਜ ਆਪਾਂ ਚੰਗੀ ਤਰ੍ਹਾਂ ਰਗੜ ਲਾਂਗੇ। ਅਤੇ ਫਿਰ ਕਿਉਂਕਿ ਬੀਜ ਰਗੜਨ ਦੇ ਨਾਲ ਜਦੋਂ ਚਿੱਬੜ ਪਾ ਦਿੰਦੇ ਹਾਂ ਅਤੇ ਚਿੱਬੜ ਦੇ ਬੀਜ ਵੀ ਚੰਗੀ ਤਰ੍ਹਾਂ ਰਗੜ ਦਈਏ, ਫਿਰ ਜਿਹੜੀ ਚਟਨੀ ਉਹ ਜ਼ਿਆਦਾ ਸਵਾਦ ਬਣ ਜਾਂਦੀ ਹੈ। ਕਈ ਵੈਸੇ ਵਿੱਚ ਖੰਡ ਜਾਂ ਗੁੜ ਪਾ ਲੈਂਦੇ ਨੇ, ਪਰ ਅਸੀਂ ਚਿੱਬੜਾਂ ਦੀ ਚਟਨੀ ਦੇ ਵਿੱਚ ਕਦੇ ਵੀ ਗੁੜ ਜਾਂ ਖੰਡ ਨਹੀਂ ਪਾਇਆ, ਕਿਉਂਕਿ ਇਸੇ ਤਰ੍ਹਾਂ ਹੀ ਸਵਾਦ ਲੱਗਦੀ ਹੈ। ਗੁੜ ਪਾ ਕੇ ਫਿਰ ਚਿੱਬੜਾਂ ਦੀ ਚਟਨੀ ਸਵਾਦ ਨਹੀਂ ਲੱਗਦੀ ਸਾਨੂੰ। ਜਿਵੇਂ ਕੱਚੇ ਅੰਬ ਦੀ ਚਟਨੀ ਬਣਾਉਂਦੇ ਹਾਂ, ਉਹਦੇ ਵਿੱਚ ਤਾਂ ਪਾ ਲੈਂਦੇ ਹਾਂ, ਪਰ ਚਿੱਬੜਾਂ ਦੀ ਚਟਨੀ ਦੇ ਵਿੱਚ ਨਹੀਂ ਪਾਉਂਦੇ ਗੇ ਅਸੀਂ। ਬਸ ਜੀ, ਹੁਣ ਇੱਥੇ ਚਟਨੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਸੀ ਅਤੇ ਬਸ ਮੈਂ ਰੋਟੀ ਬਣਾ ਲੈਂਦੀ ਹਾਂ, ਇਹਨੂੰ ਕੌਲੀ 'ਚ ਕੱਢ ਲੈਂਦੀ ਹਾਂ ਅਤੇ ਫਿਰ ਆਪਾਂ ਰੋਟੀ ਬਣਾ ਕੇ ਅਤੇ ਰੋਟੀ ਖਾ ਕੇ ਫਿਰ ਆਪਾਂ ਕਰਾਂਗੇ ਰੈਸਟ।
ਹਾਂਜੀ, sat Sri akal ji ਸਾਰਿਆਂ ਨੂੰ। ਹਾਂਜੀ, ਦੇਖੋ ਜੀ, ਹੁਣ ਇੱਥੇ ਹੋ ਗਿਆ ਸ਼ਾਮ ਦਾ ਟਾਈਮ, ਸੌਰੀ ਸ਼ਾਮ ਦਾ ਨਹੀਂ, 4, 3:30 ਦਾ ਟਾਈਮ ਆ ਜੀ। ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਭਾਂਡੇ ਵਗੈਰਾ ਸਾਫ਼ ਕਰਨ ਲੱਗੇ ਸੀਗੇ ਤੇ ਹੁਣ ਆ ਗਿਆ ਮੀਂਹ, ਕਿਉਂਕਿ ਅੱਜ ਜਿਹੜਾ ਗੁੰਮ ਵੀ ਬਹੁਤ ਜ਼ਿਆਦਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਲੱਗ ਰਿਹਾ ਵੀ ਜਿਵੇਂ ਪਊਗਾ ਤਾਂ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਬੈਕ ਕੈਮਰਾ ਕਰਕੇ, ਪੂਰਾ ਤੇਜ਼ ਹੋ ਚੁੱਕਿਆ ਮੀਂਹ, ਜੇ ਆਊਗਾ ਤਾਂ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਦਿਖਾਉਂਦੇ ਮੀਂਹ ਦਾ ਹਾਲ ਵੀ ਆਊਗਾ ਕਿ ਨਹੀਂ ਆਊਗਾ, ਤੇ ਫਿਰ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ। ਆਪਾਂ ਚੱਲਦੇ ਹਾਂ ਪਸ਼ੂਆਂ ਵੱਲ, ਆਪਾਂ ਹਜੇ ਪੱਠੇ ਪਾਉਣੇ ਆ। ਪਹਿਲਾਂ ਪੱਠੇ ਕੁਤਰਦੀ ਹਾਂ, ਹਰੇ ਕੁਤਰਨ ਵਾਲੇ ਪਏ ਨੇ ਅੱਜ, ਹਰੇ ਕੁਤਰਦੇ ਹਾਂ ਤੇ ਫਿਰ ਆਪਾਂ ਪਾਉਣੇ ਆ ਪਸ਼ੂਆਂ ਨੂੰ। ਤੇ ਪਲੀਜ਼ ਵੀਡੀਓ ਤੇ ਬਣੇ ਰਹੋ ਜੀ, ਚੈਨਲ ਤੇ ਬਣੇ ਰਹੋ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਬੈਕ ਕੈਮਰਾ ਕਰਕੇ ਕਿ ਮੀਂਹ ਆ ਗਿਆ।
ਹਾਂਜੀ, ਇੱਥੇ ਲਓ ਜੀ ਹੋ ਗਿਆ ਸੀਗਾ ਸ਼ਾਮ ਦਾ ਟਾਈਮ, 4 ਵੱਜ ਗਏ ਸੀਗੇ, 4 ਕੁ ਵਜੇ ਦਾ ਟਾਈਮ ਸੀਗਾ। ਅਤੇ ਇੱਥੇ ਮੈਂ ਲੱਗੀ ਸੀਗੀ ਪੱਠੇ ਕੁਤਰਨ। ਤੁਹਾਨੂੰ ਮੈਂ ਦੱਸਿਆ ਕਿ ਪੱਠੇ ਪਾਉਣੇ ਸੀਗੇ ਹਜੇ, ਕਿਉਂਕਿ ਪਹਿਲਾਂ ਰੱਬ ਨੇ ਕੰਮ ਲਾਤਾ, ਬਸ ਇੱਕ ਛੜਾਕਾ ਜਿਹਾ ਆਇਆ, ਇੰਨਾ ਤੇਜ਼ ਜਿਹਾ ਆਇਆ, ਬਸ ਐਂ ਲੱਗਦਾ ਸੀਗਾ ਵੀ ਬਹੁਤ ਮੀਂਹ ਆ ਗਿਆ, ਪਰ ਨਾ, ਬਸ ਉਸ ਤੋਂ ਬਾਅਦ ਇੱਕਦਮ ਹੀ ਬੰਦ ਹੋ ਗਿਆ ਅਤੇ ਮੀਂਹ ਵੀ ਨਹੀਂ ਪਾਇਆ ਅਤੇ ਬਸ ਐਵੇਂ ਖਲਾਰਾ ਜਿਹਾ ਵੀ ਪਵਾਤਾ, ਕੰਮ ਜਿਹਾ ਵਧਾ ਤਾ। ਅਤੇ ਸਗੋਂ ਜ਼ਿਆਦਾ ਗੁੰਮ ਬਣ ਜਾਂਦਾ, ਜਾਂ ਤਾਂ ਪੂਰਾ ਮੀਂਹ ਪੈ ਜਾਂਦਾ ਤਾਂ ਥੋੜ੍ਹਾ ਜਿਹਾ ਮੌਸਮ ਦਾ ਚਲੋ ਫਰਕ ਪੈ ਜਾਂਦਾ, ਪਰ ਉਦੋਂ ਜ਼ਿਆਦਾ ਸਗੋਂ ਗਰਮੈਸ਼ ਜਿਹੀ ਹੋ ਗਈ, ਸੇਕ ਜਿਹਾ ਨਿਕਲਣ ਲੱਗ ਗਿਆ ਧਰਤੀ 'ਚੋਂ ਵੀ, ਕਿਉਂਕਿ ਚੰਗੀ ਤਰ੍ਹਾਂ ਮੀਂਹ ਪਿਆ ਨਹੀਂ ਹੈਗਾ ਅਤੇ ਗੁੰਮ ਜਿਹਾ ਬਣ ਗਿਆ। ਬਾਕੀ ਹੁਣ ਤਾਂ ਭਾਦੋਂ ਦਾ ਮਹੀਨਾ ਚੜ੍ਹ ਗਿਆ ਅਤੇ ਭਾਦੋਂ 'ਚ ਤਾਂ ਫਿਰ ਹੁਣ ਗੁੰਮ ਹੀ ਬਣਾਊਗਾ। ਬਸ ਆਹ ਭਾਦੋਂ ਦਾ ਮਹੀਨਾ ਹੀ ਕੱਢਣਾ ਔਖਾ ਲੱਗਦਾ ਪਿਆ ਹੁਣ।
ਤੇ ਚਲੋ ਜੀ, ਹੁਣ ਮੈਂ ਇੱਥੇ ਹਰੇ ਕੁਤਰ ਕੇ ਤੇ ਫਿਰ ਆਪਾਂ ਮੱਝਾਂ ਨੂੰ ਪਾ ਦਿੰਨੇ ਆ। ਤੇ ਮੱਝਾਂ ਮੈਂ ਵੈਸੇ ਪਹਿਲਾਂ ਬਾਹਰ ਬੰਨ੍ਹਿਆ ਹੀ ਸੀਗੀ, ਉਦੋਂ ਮੈਂ ਕਿਹਾ ਚੱਲ ਮੀਂਹ ਆਊਗਾ ਤੇ ਮੈਂ ਉਹਨਾਂ ਨੂੰ ਬਾਹਰ ਬੰਨ੍ਹ ਕੇ ਤੇ ਫੌੜਾ ਮਾਰਤਾ। ਮੈਂ ਕਿਹਾ ਵੀ ਚੱਲ ਮੀਂਹ 'ਚ ਨਹਾ ਲੈਣਗੀਆਂ। ਤੇ ਮੱਝਾਂ ਵੀ ਬੰਨੀਆਂ ਵਿਚਾਰੀਆਂ ਐਵੇਂ ਰਹਿ ਗਈਆਂ ਤੇ ਮੱਝਾਂ ਮੀਂਹ 'ਚ ਨਹਾਤੀਆਂ ਹੀ ਨਹੀਂ ਗੀਆਂ, ਕਿਉਂਕਿ ਮੀਂਹ ਨਹੀਂ ਪਿਆ ਹੈਗਾ। ਜਦੋਂ ਮੱਝਾਂ ਕਰਤੀਆਂ, ਮੀਂਹ ਨਾਲ ਦੀ ਨਾਲ ਹੀ ਹਟ ਗਿਆ। ਤੇ ਲਓ ਜੀ, ਪੱਠੇ ਕੁਤਰਨ ਤੋਂ ਬਾਅਦ ਫਿਰ ਮੈਂ ਰਲਾਉਣ ਲੱਗ ਗਈ ਸੀ ਪੱਠੇ, ਕਿਉਂਕਿ ਪਹਿਲਾਂ ਜਦੋਂ ਤੂੜੀ ਮੈਂ ਪਹਿਲਾਂ ਹੀ ਪਾ ਗਈ ਸੀਗੀ, ਜਦੋਂ ਮੱਝਾਂ ਨੂੰ ਬਾਹਰ ਬੰਨ੍ਹਿਆ ਸੀਗਾ ਤੇ ਮੈਂ ਫਿਰ ਤੂੜੀ ਉਦੋਂ ਖੁਰਲੀ ਦੇ ਵਿੱਚ ਪਾ ਗਈ ਸੀਗੀ। ਮੱਝਾਂ ਨੂੰ ਬਾਹਰ ਬੰਨ੍ਹਤਾ ਸੀ, ਮੈਂ ਕਿਹਾ ਵੀ ਚੱਲ ਇਹ ਨਹਾ ਲੈਣਗੀਆਂ ਤੇ ਮੈਂ ਤੂੜੀ ਪਾਤੀ ਸੀ। ਮੈਂ ਕਿਹਾ ਜਦੋਂ ਵੀ ਮੀਂਹ ਹਟ ਗਿਆ ਤਾਂ ਫਿਰ ਆਪਾਂ ਬੰਨ੍ਹ ਦਾਂਗੇ, ਪਰ ਮੀਂਹ ਤਾਂ ਫਿਰ ਪਿਆ ਆਇਆ ਨਹੀਂ ਹੈਗਾ। ਫਿਰ ਮੈਂ ਕਿਹਾ ਆਪਾਂ ਲੇਟ ਹੋਈ ਜਾਂਦੇ ਹਾਂ, ਆਪਾਂ ਆਪਣੇ ਕੰਮ ਕਰੀਏ। ਤੇ ਫਿਰ ਹੁਣ ਹਰੇ ਕੁਤਰ ਕੇ ਮੈਂ ਹਰੇ ਵੀ ਪੰਡ ਦੇ ਵਿੱਚ ਹੀ ਲੈ ਆਂਦੇ ਸੀਗੇ। ਬਸ ਆਪਾਂ ਇੱਥੇ ਤੂੜੀ ਦੇ ਵਿੱਚ ਰਲਾ ਦਿੰਦੇ ਹਾਂ ਹਰੇ। ਤੂੜੀ ਤਾਂ ਪਾਉਂਦੇ ਹਾਂ ਕਿਉਂਕਿ ਇਹ ਹਰੇ ਜਿਹੜੇ ਲਵੇ ਨੇ, ਪੱਕੇ ਹਰੇ ਨਹੀਂ ਗੇ, ਜਿਵੇਂ ਲਵੇ ਜਿਹੇ ਨੇ, ਵਿੱਚ ਗੁੜਤਾ ਜਿਹਾ ਸੀਗਾ। ਤੇ ਆਪਾਂ ਤੂੜੀ 'ਚ ਰਲਾ ਦਿੰਦੇ ਹਾਂ। ਫਿਰ ਆਪਾਂ ਨਾਲ ਦੀ ਨਾਲ ਹੀ ਹਰੇ ਰਲਾ ਕੇ ਤੇ ਇੱਥੋਂ ਸੁੰਬਰ ਦਿਆਂਗੇ। ਤੇ ਇੱਥੇ ਗਰਮੀ ਇੰਨੀ ਲੱਗਦੀ ਸੀ, ਮੈਂ ਪੱਖੇ ਬੰਦ ਕਰਤੇ ਸੀ ਉੱਪਰੋਂ। ਮੈਂ ਕਿਹਾ ਵੀ ਚੱਲ ਵੀ ਮੈਂ ਤੂੜੀ ਉੱਪਰ ਪਊਗੀ ਮੇਰੇ, ਵੀ ਹਰੇ ਰਲਾ ਲਾਂ ਪਹਿਲਾਂ, ਵੀ ਪਹਿਲਾਂ ਪੱਠੇ ਰਲਾ ਲਾਂ, ਫਿਰ ਛੱਡੂੰਗੀ। ਤੇ ਇੰਨਾ ਬੁਰਾ ਹਾਲ ਹੋਇਆ ਪਿਆ ਸੀ, ਬਹੁਤ ਜ਼ਿਆਦਾ ਜ਼ਿਆਦਾ ਗੁੰਮ ਜਿਹਾ ਬਣ ਗਿਆ ਅੱਜ ਤਾਂ। ਲਓ ਜੀ, ਪੱਠੇ ਰਲਾਉਣ ਤੋਂ ਬਾਅਦ ਫਿਰ ਮੈਨੂੰ ਕਿਆ ਸੋਚਿਆ, ਮੈਂ ਕਿਹਾ ਵੀ ਚਲੋ ਨਾਲ ਦੀ ਨਾਲ ਹੁਣ ਗੋਹਾ ਵੀ ਇਕੱਠਾ ਕਰਦੇ ਵੀ ਹੁਣ ਤਾਂ ਪਸ਼ੂ ਖੋਲ੍ਹੇ ਇੱਥੋਂ, ਕਿਉਂਕਿ ਅੱਜ ਮੌਸਮ ਐਵੇਂ ਦਾ ਸੀਗਾ। ਮੈਂ ਕਿਹਾ ਵੀ ਸ਼ਾਇਦ ਰਾਤ ਨੂੰ ਵੀ ਪਤਾ ਨਹੀਂ ਕਿਵੇਂ ਦਾ ਮੌਸਮ ਰਹੂਗਾ, ਵੀ ਆਪਾਂ ਜਿਹੜੇ ਪਸ਼ੂ ਅੰਦਰ ਹੀ ਰੱਖਣੇ ਪੈਣਗੇ, ਕਿਉਂਕਿ ਜੇ ਬਾਹਰ ਕੱਢੇ, ਜੇ ਮੌਸਮ ਉਵੇਂ ਦਾ ਹੋਇਆ ਪਿਆ ਵੀ ਜੇ ਦੋ ਕੁ ਕਣੀਆਂ ਵੀ ਆ ਗਈਆਂ ਤਾਂ ਵੀ ਪੱਖਾ ਵੀ ਨਹੀਂ ਚੱਲਣਾ ਬਾਹਰ ਤਾਂ।
ਅਤੇ ਧੂੰਆਂ ਵੀ ਫਿਰ ਜਿਵੇਂ ਧੂੰਈ ਪਾਉਂਦੇ ਹਾਂ ਮੱਛਰ ਤੋਂ, ਅਤੇ ਫਿਰ ਧੂੰਈ ਵੀ ਜਿਹੜੀ ਉਹ ਮੀਂਹ ਦੇ ਨਾਲ ਹੈ ਨਾ ਵੀ ਚੱਲਣੀ ਨਹੀਂ ਹੈਗੀ ਅਤੇ ਫਿਰ ਵਿਚਾਰੀਆਂ ਨੂੰ ਮੱਛਰ ਖਾਊਗਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਮੈਂ ਹੁਣ ਇਹ ਪਹਿਲਾਂ ਇੱਥੋਂ ਸੁੰਬਰਦਾ, ਸੁੰਬਰ ਕੇ ਹੁਣ ਮੈਂ ਪਹਿਲਾਂ ਪਸ਼ੂ ਬੰਨ੍ਹਦੇ ਹਾਂ, ਕਿਉਂਕਿ ਪੱਠੇ ਪਹਿਲਾਂ ਪਾ ਤੇ ਇਹਨਾਂ ਨੂੰ ਹੁਣ ਬਸ ਕਾਹਲ ਹੋਈ ਪਈ ਹੈ, ਗੇੜੇ ਕੱਢੀ ਜਾਂਦੀਆਂ। ਪਹਿਲਾਂ ਇਹਨਾਂ ਨੂੰ ਬੰਨ੍ਹਦੇ ਹਾਂ, ਚੱਕੂੰਗੀ ਗੋਹਾ ਮੈਂ ਬਾਅਦ ਵਿੱਚ, ਪਹਿਲਾਂ ਇਹਨਾਂ ਨੂੰ ਬੰਨ੍ਹਦੇ ਹਾਂ। ਇਹ ਤਾਂ ਬਾਹਲਾ ਖੌਰੂ ਪਾਉਂਦੀ ਹੈ, ਇਹ ਤਾਂ ਸ਼ੁਰੂ ਤੋਂ ਹੀ ਅੱਥਰੀ ਝੋਟੀ ਹੈ ਸਾਡੀ, ਇਹ ਤਾਂ ਬਾਹਲਾ ਖੌਰੂ ਪਾਉਂਦੀ ਹੈ। ਵੈਸੇ ਸਾਰੀਆਂ ਹੀ ਐਂ ਕਰਦੀਆਂ, ਗਾਹ ਪਾ ਦਿੰਦੀਆਂ, ਕਿਉਂਕਿ ਪੱਠੇ ਮੈਂ ਪਹਿਲਾਂ ਪਾ ਕੇ ਅਤੇ ਮੈਂ ਬੰਨ੍ਹਿਆ ਨਹੀਂ ਨਾ ਇਹਨਾਂ ਨੂੰ, ਮੈਂ ਇੱਧਰ ਸੁੰਬਰਨ ਲੱਗ ਗਈ। ਮੈਂ ਕਿਹਾ ਚੱਲ ਸੁੰਬਰਦਾ ਵੀ ਹੁਣ ਖੋਲ੍ਹੀਆਂ, ਸੁੰਬਰਨਾ ਸੌਖਾ ਹੈ, ਤਾਂ ਕਰਕੇ ਅਤੇ ਬਸ ਇਹਨਾਂ ਨੂੰ ਕਾਹਲ ਹੋ ਗਈ ਵੀ ਸਾਨੂੰ ਬੰਨ੍ਹਿਆ ਨਹੀਂ ਗਾ, ਅਤੇ ਇੰਨੇ 'ਚ ਹੀ ਬਸ ਇਹਨਾਂ ਨੇ ਖੌਰੂ ਪਾਤਾ ਇੱਧਰ। ਅਤੇ ਇਸ ਦੇ ਨਾਲ ਜੀ ਹੁਣ ਆਪਾਂ ਵੀਡੀਓ the and we ਇੱਥੇ ਕਰਦੇ ਹਾਂ ਜੀ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।